Punjab ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਇਸ ਕਦਰ ਗੁੰਡਿਆਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਕਿ ਉਹ ਦਿਨ ਦਿਹਾੜੇ ਲੋਕਾਂ ਦੇ ਘਰਾਂ ਤੇ ਹਮਲੇ ਕਰ ਰਹੇ ਨੇ। ਤਾਂ ਹੁਣ ਇਹ ਜੋ ਮਾਮਲਾ ਆਇਆ, ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਆਖਰ ਕਿਸ ਕਦਰ ਜਿਹੜੇ ਮੁੰਡੇ ਨੇ, ਜਿਹੜੇ ਨੌਜਵਾਨ ਹੈਗੇ ਨੇ, ਉਹਨਾਂ ਦੇ ਉੱਪਰ ਗੁੱਸਾ ਸਵਾਰ ਹੈ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਇਹ ਮੁੰਡਿਆਂ ਦੇ ਵੱਲੋਂ 10 ਦਰਜਨਾਂ ਭਰ ਮੁੰਡੇ ਦੱਸੇ ਜਾ ਰਹੇ ਨੇ, ਤਾਂ ਉਹ 10 ਤੋਂ 12 ਮੁੰਡੇ ਜਿਹੜੇ ਨੇ ਇੱਕ ਘਰ ਦੇ ਉੱਪਰ ਹਮਲਾ ਕਰਦੇ ਨੇ। ਤਿੱਖੇ ਤੇਜ਼ਧਾਰ ਹਥਿਆਰ ਲੈ ਕੇ ਇੱਕ ਘਰ ਦੇ ਉੱਪਰ ਹਮਲਾ ਕਰ ਦਿੰਦੇ ਨੇ, ਨਾਲ ਡਾਂਗਾਂ, ਸੋਟੇ, ਰੋੜੇ, ਇੱਟਾਂ ਦੇ ਨਾਲ ਹਮਲਾ ਕਰਦੇ ਨੇ। ਉਹਦੀ ਵੀਡੀਓ ਬਣਾਈ ਜਾਂਦੀ ਤੇ ਵੀਡੀਓ ਨੂੰ ਅੱਗੇ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕੀਤਾ ਜਾਂਦਾ। ਇੱਕ ਗਾਣਾ ਲਗਾ ਕੇ, ਬਦਮਾਸ਼ੀ ਵਾਲਾ ਗੀਤ ਕੋਈ ਲਾ ਕੇ, ਜਿਹੜਾ ਉਹ ਗਾਣਾ ਲਗਾ ਕੇ ਜਿਹੜੀ ਆਪਣੀ ਵੀਡੀਓ ਬਣਾਈ ਸੀ ਉਹਨਾਂ ਨੇ, ਉਹ ਹਮਲਾ ਕਰਦੇ ਦੀ, ਉਹ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰ ਦਿੱਤੀ ਜਾਂਦੀ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਇੰਸਟਾਗ੍ਰਾਮ ਦੇ ਉੱਪਰ, ਇੱਕ ਸੋਸ਼ਲ ਪਲੇਟਫਾਰਮ ਦੇ ਉੱਪਰ ਗੁੰਡਾਗਰਦੀ ਦੀ ਪੂਰੀ ਘਟਨਾ ਜਿਹੜੀ ਹੈ ਉਹਨਾਂ ਮੁੰਡਿਆਂ ਦੇ ਵੱਲੋਂ ਜਿਹੜੀ ਉਹ ਅਪਲੋਡ ਕੀਤੀ ਗਈ ਹੈ। ਤਾਂ ਪੂਰਾ ਮਾਮਲਾ ਜੋ ਆਇਆ ਉਹ ਅੰਮ੍ਰਿਤਸਰ ਤੋਂ ਸਾਹਮਣੇ, ਅੰਮ੍ਰਿਤਸਰ ਥਾਣਾ ਮੋਹਕਮਪੁਰਾ ਅਧੀਨ ਆਉਂਦੇ ਰਸੂਲਪੁਰ ਕਲਰ ਇਲਾਕੇ ਦਾ ਮਾਮਲਾ ਜਿਹੜਾ ਕਿ ਦੱਸਿਆ ਜਾ, ਜਿੱਥੇ ਬੱਚਿਆਂ ਦੇ ਝਗੜੇ ਤੋਂ ਬਾਅਦ ਕੁਝ ਬੱਚਿਆਂ ਨੇ, ਕਿਉਂਕਿ ਉਮਰਾਂ ਬਹੁਤ ਛੋਟੀਆਂ ਨੇ, ਹਜੇ ਨਾਬਾਲਗ ਨੇ, ਤਾਂ ਬੱਚਿਆਂ ਤੇ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਜਾ ਕੇ ਹਮਲਾ ਕੀਤਾ ਗਿਆ। ਉਮਰ ਕਈਆਂ ਦੀ 18 ਸਾਲ ਤੋਂ ਉੱਪਰ ਸੀਗੀ, ਕਈ ਛੋਟੇ ਵੀ ਸੀਗੇ। ਤਾਂ ਸਾਰੇ ਰਲ ਕੇ ਇੱਕ ਘਰ ਦੇ ਉੱਪਰ ਹਮਲਾ ਕਰ ਦਿੰਦੇ ਨੇ, ਪਥਰਾਅ ਵੀ ਕਰਦੇ ਨੇ, ਦਰਵਾਜ਼ੇ ਤੇ ਵੀ ਹਥਿਆਰਾਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਵੀਡੀਓ ਬਣਾਈ ਜਾਂਦੀ ਹੈ ਤੇ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰ ਦਿੱਤੀ ਜਾਂਦੀ ਹੈ। ਤਾਂ ਉਧਰ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਬੱਚਿਆਂ ਦਾ ਇਲਾਕੇ ਦੇ ਬੱਚਿਆਂ ਦੇ ਨਾਲ ਕੋਈ ਆਪਸੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀਗਾ, ਜਿਸ ਤੋਂ ਬਾਅਦ ਦੂਜੀ ਧਿਰ ਦੇ ਵੱਲੋਂ ਉਹਨਾਂ ਦੇ ਉੱਪਰ ਆ ਕੇ ਪਥਰਾਵ ਕੀਤਾ ਗਿਆ, ਘਰਾਂ ਦੇ ਉੱਪਰ ਹਮਲਾ ਕੀਤਾ ਗਿਆ, ਦਰਵਾਜ਼ਿਆਂ ਤੇ ਹਮਲਾ ਕੀਤਾ ਗਿਆ, ਤਾਂ ਹਥਿਆਰਾਂ ਦੇ ਨਾਲ ਸਾਡੇ ਤੇ ਵਾਰ ਜਿਹੜੇ ਕੀਤੇ ਗਏ। ਇਸ ਨਾਲ ਪੀੜਤ ਪਰਿਵਾਰ ਨੇ ਗੁਹਾਰ ਲਾਈ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਤਾਂ ਉਧਰ ਇਸ ਪਾਸੇ ਜਦੋਂ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਰਸੂਲਪੁਰ ਕਲਰ ਇਲਾਕੇ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋਇਆ ਸੀਗਾ ਤੇ ਜੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਉਸ ਦੀ ਜਾਂਚ ਕੀਤੀ ਜਾਏਗੀ, ਜਿਸ ਤੋਂ ਬਾਅਦ ਇਹ ਪੂਰਾ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾਏਗੀ। ਤੁਸੀਂ ਵੇਖੋ ਕਿਸ ਕਦਰ Punjab ਦਾ ਮਾਹੌਲ ਵਿਗੜ ਰਿਹਾ, ਕਿਸ ਕਦਰ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ। ਤੁਸੀਂ ਵੇਖੋ ਲੋਕਾਂ ਦੇ ਵਿੱਚ ਕਿੰਨਾ ਗੁੱਸਾ ਹੈ ਤੇ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਕਿਸ ਤਰ੍ਹਾਂ ਕਿਸੇ ਖੂਨ ਦੇ ਪਿਆਸੇ ਵੀ ਹੋ ਜਾਂਦੇ ਨੇ, ਕਿਸ ਤਰ੍ਹਾਂ ਘਰ ਦੇ ਉੱਪਰ ਹਮਲਾ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੰਸਟਾਗ੍ਰਾਮ ਤੇ ਇੱਕ ਸੋਸ਼ਲ ਪਲੇਟਫਾਰਮ ਤੇ ਵੀ ਵੀਡੀਓ ਜਿਹੜੀ ਬਣਾ ਕੇ ਅਪਲੋਡ ਕਰ ਦਿੰਦੇ ਨੇ। ਤਾਂ ਪੁਲਿਸ ਨੂੰ ਵੀ ਅਜਿਹੇ ਅਨਸਰਾਂ ਤੇ, ਅਜਿਹੇ ਲੋਕਾਂ ਤੇ ਸ਼ਿਕੰਜਾ ਕੱਸਣ ਦੀ ਲੋੜ ਹੈ, ਕਿਉਂਕਿ ਅੱਜ ਜੇਕਰ ਇਹ ਛੱਡ ਦਿੱਤੇ, ਅੱਜ ਇਹਨਾਂ ਤੇ ਕਾਰਵਾਈ ਨਾ ਹੋਈ ਤਾਂ ਅੱਗੇ ਹੋਰ ਅਪਰਾਧ ਨੂੰ ਇਹ ਅੰਜਾਮ ਦੇ ਸਕਦੇ ਨੇ। ਤਾਂ ਅਜਿਹੇ ਲੋਕਾਂ ਤੇ ਕਾਰਵਾਈ ਪੁਲਿਸ ਨੂੰ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਇਹਨਾਂ ਨੂੰ ਅਕਲ ਆ ਜਾਵੇ, ਅੱਗੇ ਤੋਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦੇ ਸਕਣ।
ਪਿੰਡ ਦਾ ਨਾਮ ਕੀ, ਮਸਲਾ ਕੀ ਹੈ ਜੀ?
ਹਾਂਜੀ, ਮੇਰਾ ਨਾਮ ਸੋਨੂ ਕੁਮਾਰ ਵਿਸ਼ਵਕਰਮਾ ਜੀ, ਮੈਂ ਸ਼ਿਵ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ।
ਸੋਨੂ ਜੀ, ਕੀ ਮਸਲਾ ਕੀ ਹੈ ਜੀ ਇਹ ਘਰ ਦਾ?
ਮਸਲਾ ਇਸ ਤਰ੍ਹਾਂ ਹੈ ਜੀ ਕਿ ਇਹ ਮੇਰਾ ਭਰਾ ਹੈ ਜੀ ਵੱਡਾ, ਇਹਨਾਂ ਦੇ ਬੱਚੇ ਤੇ ਇੱਕ ਰਾਣੀ ਦੇ ਬੱਚੇ ਹੈ, ਇਹਨਾਂ ਦੀ ਕੋਈ ਗੱਲ ਹੋਈ ਹੈ ਆਪਸ 'ਚ। ਤੇ ਰਾਣੀ ਦੇ ਦੋ ਮੁੰਡੇ ਹੈਗੇ ਹੈ, ਜਿਹਦਾ ਨਾਮ ਹੈਗਾ ਇੱਕ ਮਿਥੁਨ ਤੇ ਇੱਕ ਮਨੀਸ਼ ਹੈਗਾ ਜੀ। ਇਹ ਮੁੰਡਿਆਂ ਨੇ ਅੱਜ ਇਹੋ ਜਿਹੀ ਹਰਕਤਾਂ ਕਰਤੀਆਂ ਕਿ ਮਤਲਬ ਇੱਕ ਗੁੰਡਾ ਰਾਜ ਦਾ ਕੰਮ ਕੀਤਾ ਹੈ। ਗੱਡੀ ਸਾਡੀ 5 ਦਿਨ ਦੀ ਨਵੀਂ ਕਢਾਈ ਹੈ, ਉਹ ਪੂਰੀ ਡੈਮੇਜ ਕਰਤੀ ਹੈ, ਦਰਵਾਜ਼ਾ ਵਗੈਰਾ ਤੋੜਤਾ ਹੈ ਤੇ ਇਹਨਾਂ ਨੇ ਪਿਸਟਲਾਂ ਤੱਕ ਵਿਖਾਈਆਂ, ਬੱਚਿਆਂ ਨੂੰ ਵੀ ਵਿਖਾਈਆਂ, ਡਰਾਇਆ ਧਮਕਾਇਆ ਹੈ। ਅਨਲੀਗਲ ਕੰਮ ਕਰਦੇ ਹੈ, ਸਮੈਕ ਤੱਕ ਵੇਚਦੇ ਹੈ। ਤੇ ਮੈਨੂੰ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਹੈ ਕਿ ਇਹਨੂੰ ਚੀਜ਼ ਨੂੰ ਨੱਥ ਪਾਈ ਜਾਵੇ। ਬਾਕੀ ਇਸ ਤਰ੍ਹਾਂ ਹੈ ਕਿ ਸਾਡਾ ਐਡਰੈਸ ਹੈਗਾ ਜੀ ਜੋੜਾ ਫਾਟਕ 40 ਖੂਹ, ਰੋਜ਼ ਐਵਨਿਊ।
ਕੀ ਕਾਰਨ ਕੀ ਹੈ ਜੀ ਸੋਨੂ ਜੀ ਲੜਾਈ ਦਾ?
ਦੇਖੋ, ਕਾਰਨ ਕੁਛ ਨਹੀਂ ਹੈ, ਛੋਟੇ ਛੋਟੇ ਬੱਚੇ ਹੈ, ਬੱਚਿਆਂ ਨੇ ਆਪਸ 'ਚ ਖੇਡਣਾ ਹੈ, ਉਹ ਆਪਾਂ ਗੱਲ ਬਹਿ ਕੇ ਵੀ ਕਰ ਸਕਦੇ ਸੀ। ਪਰ ਜਿਹੜੀ ਰਾਣੀ ਹੈ, ਰਾਣੀ ਦੇ ਦੋ ਮੁੰਡੇ ਹੈ, ਇਹ ਨਸ਼ੇੜੀ ਟਾਈਪ ਦੇ ਬੰਦੇ ਹੈ, ਸਮੈਕ ਵੇਚਦੇ ਹੈ ਤੇ ਇਹ ਪੈ ਗਏ ਹੈ, ਮਤਲਬ ਕੋਈ ਗੱਲਬਾਤ ਨਹੀਂ ਕੀਤੀ। ਇਸ ਕਰਕੇ ਇਹ ਸਾਨੂੰ ਬਾਈ ਇਨਸਾਫ ਚਾਹੀਦਾ ਹੈਗਾ।
ਹੁਣ ਕੋਈ ਮੌਕੇ ਤੇ ਪੁਲਿਸ ਆਈ ਹੈ, ਕੋਈ ਬੰਦੇ ਫੜੇ ਗਏ ਜੀ ਕੋਈ ਮੌਕੇ ਤੇ?
ਹਾਂਜੀ, ਮੌਕੇ ਤੇ ਆਏ ਸੀ, ਪੁਲਿਸ ਆਏ ਸੀ, ਤਫਤੀਸ਼ ਕਰ ਗਏ ਆਪਣੀ। ਜੋ ਬਾਕੀ ਵੀ ਕਾਰਵਾਈ ਹੈ ਉਹ ਕਹਿੰਦੇ ਆਪਾਂ ਜੀ ਮਾਰਨਿੰਗ ਟਾਈਮ ਕਰ ਲਵਾਂਗੇ, ਕੈਮਰੇ ਵਗੈਰਾ ਚੈੱਕ ਕਰਨੇ ਉਹਨਾਂ ਨੇ। ਬਾਕੀ ਕਹਿੰਦੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਜੀ।
ਕੋਈ ਮੌਕੇ ਤੇ ਮੁੰਡਾ ਫੜਿਆ ਗਿਆ ਜੀ?
ਹਾਂਜੀ, ਇੱਕ ਮੁੰਡਾ ਹੈਗਾ, ਉਹਦਾ ਮੈਂ ਨਾਮ ਨਹੀਂ ਦੱਸ ਸਕਦਾ ਕਿਉਂਕਿ ਉਹ ਮੁੰਡੇ ਹੈਗੇ ਮਨੀਸ਼ ਦੇ ਯਾਰ ਦੋਸਤ ਹੈ, ਉਹੀ ਦੱਸ ਸਕਦਾ।
ਹੂੰ ਹੂੰ ਕੀ ਮਸਲਾ ਕੀ ਹੈ ਜੀ?
ਮੇਰਾ ਨਾਮ ਅਸ਼ੋਕ ਮੁਖੀਆ ਜੀ ਹੈ।
ਮੁਖੀਆ ਜੀ, ਕੀ ਮਸਲਾ ਕੀ ਹੈ ਤੁਹਾਡਾ?
ਮਸਲਾ ਇਹ ਹੈਗਾ ਜੀ, ਸਰੇਆਮ ਗੁੰਡਾਗਰਦੀ ਹੋ ਰਹੀ ਹੈ ਇਸ ਪਿੰਡ ਦੇ ਵਿੱਚ। ਇਹ ਮਾਤਰ ਸਾਥੀ ਬੰਦਾ ਹੈ, ਆਪਣੇ ਰੋਜੀ ਰੋਟੀ ਉਹ ਲੋਕ ਕਮਾਤਾ ਖਾਤਾ ਹੈਗਾ। ਬੱਚੇ, ਸਾਨੂੰ ਪਤਾ ਲੱਗਿਆ ਜੀ ਬੱਚੇ ਦੇ ਪਿੱਛੇ ਲੜਾਈ ਹੋ ਰਿਹਾ ਤੇ ਬੱਚੇ ਦੇ ਪਿੱਛੇ ਚਲੋ ਜੋ ਮਾੜੀ ਮੋਟੀ ਨਿੱਕੀ ਗੱਲਾਂ ਹੋ ਹੀ ਜਾਂਦਾ, ਤੇ ਇਹ ਜੇ ਨਹੀਂ ਜੀ ਕੋਈ ਬੰਦੂਕਾਂ ਲੈ ਕੇ, ਸਾਨੂੰ ਜਿਹੜੀ ਖਬਰ ਲੱਗੀ ਹੈ ਬੰਦੂਕਾਂ ਲੈ ਕੇ ਆਏ ਤੇ ਤਲਵਾਰਾਂ ਲੈ ਕੇ ਆਏ, ਇਹਨਾਂ ਦੇ ਗੱਡੀ ਵੀ ਡੈਮੇਜ ਕਰ ਗਿਆ ਤੇ ਇਹਨਾਂ ਦੀ ਪਰਿਵਾਰ ਨੇ ਮਾਰਕੁੱਟ ਵੀ ਕੀਤੀ ਹੈ। ਮਾਰਕੁੱਟ ਕਰਨ ਦਾ ਮਤਲਬ ਇਹ ਹੈ ਸਰੇਆਮ ਗੁੰਡਾਗਰਦੀ ਕਰਨ ਦੀ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਇਸ ਗਲੀ 'ਚ ਜਿੱਥੇ ਜਿੱਥੇ ਕੈਮਰਾ ਲੱਗੀ ਹੈ ਉਸ ਗਲੀ ਤੇ ਕੈਮਰਾ ਕਬਜ਼ੇ, ਜਿੱਥੇ ਬੈਕ ਗਲੀ ਹੈ ਉੱਥੇ ਤਾਂ ਕੈਮਰਾ ਲੱਗਿਆ ਨਹੀਂ ਹੈ, ਉੱਥੇ ਤਾਂ ਕੋਈ ਵੀ ਆ ਕੇ ਬੰਦੂਕਾਂ ਲੈ ਕੇ ਹਮਲਾ ਕਰ ਸਕਦਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਸਰਕਾਰ ਵੱਲੋਂ ਆ ਪ੍ਰਸ਼ਾਸਨ ਵੱਲੋਂ ਜੇ ਜਲਦੀ ਜਲਦੀ ਕਾਰਵਾਈ ਹੋਵੇ ਤੇ ਇਹਨਾਂ ਬੰਦੇ ਨੂੰ ਜਲਦੀ ਜਲਦੀ ਮੁਕੱਦਮਾ ਦਰਜ ਕਰਕੇ ਪਰਚਾ ਕੀਤਾ ਜਾਵੇ।
ਸਰ ਜੀ, ਕਲਰਾ 'ਚ ਲੜਾਈ ਹੋਈ ਸੀ ਦੋ ਧੜੇ ਦੇ ਵਿੱਚ, ਇੱਕ ਵੀਡੀਓ ਵੀ ਚੱਲਦੀ ਵੀ ਸਰ, ਜਿਹੜੀ ਦਾਤਰ ਤੇ ਇੱਟ ਰੋੜਾ ਮੁੰਡੇ ਮਾਰਦੇ ਪਏ ਆ ਤੇ ਮੋਟਰਸਾਈਕਲ ਵੀ ਤੋੜ ਭੰਨ ਕੀਤਾ ਵਾ। ਸਰ, ਕੀ ਕਾਰਨ ਕੀ ਹੈ ਸਰ?
ਇਹ ਦੋ ਪਾਰਟੀਆਂ ਦੇ ਵਿੱਚ ਪੈਸੇ ਦੇ ਲੈਣ ਦੇਣ ਕਰਕੇ ਲੜਾਈ ਝਗੜਾ ਹੋਇਆ ਵਾ। ਇਹਨਾਂ ਦੀ ਦਰਖਾਸਤ ਲੈ ਲਈ ਗਈ ਆ ਤੇ ਇਹਨਾਂ ਨੂੰ ਸੱਟਾਂ ਵੀ ਲੱਗੀਆਂ, ਡਾਕਟ ਕੱਢ ਕੇ ਦਿੱਤਾ ਗਿਆ ਵਾ। ਡਾਕਟਰ ਦੀ ਜੋ ਰਿਪੋਰਟ ਆਊਗੀ ਤੇ ਇਹਨਾਂ ਦੇ ਬਿਆਨਾਂ ਤੋਂ ਜੋ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹ ਉਹਨਾਂ ਘਰ ਦਾ ਕਹਿਣਾ ਜੀ ਸਰ, ਉਹ ਚਿੱਟੇ ਦਾ ਸਮਾਨ ਦੇ ਕਾਰੋਬਾਰੀ ਹੈ ਤੇ ਕੋਈ ਪਿਸਤੌਲ ਤੇ ਦਾਤਰ ਤੇ ਡਰਾਉਣ ਦੀ ਧਮਕੀ ਵੀ ਦੇ ਰਹੇ ਜੀ।
ਨਹੀਂ, ਚਿੱਟੇ ਵਾਲੀ ਤੇ ਪਿਸਤੌਲ ਵਾਲੀ ਗੱਲ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਬਾਕੀ ਤਫਤੀਸ਼ ਜਾਰੀ ਹੈ, ਜੋ ਵੀ ਹੋਊਗੀ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਵੀਡੀਓ ਚੱਲਦੀ ਵੀ ਕਿ ਇਹਦੇ 'ਚ ਦਾਤਰ ਮਾਰਦੇ ਪਏ ਤੇ ਇੱਟ ਰੋੜਾ ਮਾਰਦੇ ਪਏ ਦਰਵਾਜ਼ੇ ਨੂੰ, ਤੇ ਕੀ ਕਾਰਵਾਈ ਸਰ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ, ਵੀਡੀਓ ਮੇਰੇ ਤੱਕ ਨਹੀਂ ਪਹੁੰਚੀ ਅਜੇ। ਇਹ ਇਹਨਾਂ ਕੋਲ ਲੈ ਲੈਂਦੇ ਹਾਂ, ਜੇ ਵੀਡੀਓ ਹੈਗੀ ਹੈ ਤਾਂ ਫਿਰ ਜੋ ਕਾਰਵਾਈ ਹੈ ਮੌਕੇ 'ਤੇ ਜਾ ਕੇ ਜਿੱਦਾਂ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।